ਸਾਰਿਆਂ ਨੂੰ ਜੈ ਬਾਬਾ ਜੀ ਦੀ ਜੀ। ਮੈਂ ਚਾਚਾ ਰੌਣਕੀ।
ਤੇ ਮੈਂ ਤੁਹਾਡਾ ਜੀਵਾ ਡੌਨ।
ਅੱਜ ਅਸੀਂ ਬਾਬਾ ਜੀ ਦੇ ਆਣ ਹੋਇਆ ਸੀਗਾ ਸਾਡਾ ਅਹ ਇੱਕੀ ਤਰੀਕ, ਇੱਕੀ ਦਸੰਬਰ ਦੋ ਹਜ਼ਾਰ ਪੱਚੀ ਆ।
ਹਾਂਜੀ ਹਾਂਜੀ, ਪੱਚੀ ਪੱਚੀ ਜੀ।
ਤੇ ਜੇਠਾ ਐਤਵਾਰ, ਸਾਲ ਦਾ ਲਾਸਟ, ਤੇ ਸਾਡਾ ਸਬੱਬ ਬਣਿਆ ਕਿ ਅਹ ਮਾਤਾ ਰਤਨੋ ਦੇ ਵਿਹੜੇ ਚਲੀਏ। ਮਾਤਾ ਰਤਨੋ ਦਾ ਅਹ ਜਿਹੜੇ ਮਾਤਾ ਰਤਨੋ ਜੀ ਨੇ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਨੂੰ ਬਾਰਾਂ ਸਾਲ ਰੋਟੀਆਂ ਲੱਸੀਆਂ ਖਿਲਾਈਆਂ, ਉਹਨਾਂ ਦੀਆਂ ਬਾਬਾ ਜੀ ਨੇ ਗਾਈਆਂ ਚਾਰੀਆਂ ਤੇ ਬਹੁਤ ਘੱਟ ਲੋਕ ਆਉਂਦੇ ਆ। ਅਹ ਮੈਂ ਬੇਨਤੀ ਕਰਦਾ ਬਾਬਾ ਜੀ ਦੇ ਭਗਤਾਂ ਨੂੰ, ਜਦੋਂ ਵੀ ਕਿਤੇ ਬਾਬਾ ਜੀ ਦਾ ਆਉਣ ਹੋਵੇ ਤਾਂ ਜਰੂਰ ਮਾਤਾ ਰਤਨੋ ਦਾ ਜਿਹੜਾ ਘਰ ਹੈਗਾ, ਥੋੜੀ ਦੂਰ ਹੀ ਆ, ਜਿਹੜਾ ਮੇਨ ਅਸੀਂ ਐਂਟਰ ਕਰਦੇ ਆ ਬੈਰੀਅਰ ਤੋਂ। ਤੇ ਦਿਖਾਉਂਦੇ ਆ ਜੀ, ਸਾਡੇ ਕੈਮਰਾ ਪਰਸਨ ਸਾਡੇ ਤਨੀ ਦੜੋਜ ਜੀ ਤੇ ਸਾਡੇ ਕਰੂ ਮੈਂਬਰ ਹੈਗੇ ਆ ਮਾਨਕ ਬੱਦਣ ਤੇ ਸਾਡੇ ਚੰਦਨ ਸੋਤਾ ਜੀ। ਅਹ ਚਲਿਏ ਜੀ?
ਚਲੋ ਜੀ।
ਕਰੀਏ ਜੈ ਜੈਕਾਰ। ਜੈਕਾਰਾ ਮਾਤਾ ਰਤਨੋ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਦਿਖਾਓ ਜੀ ਤਨੀ ਜੀ ਮੰਦਰ ਦਿਖਾਓ। ਅਹ ਤਨੀ ਜੀ, ਇਹ ਆ ਮਾਤਾ ਰਤਨੋ ਦਾ ਘਰ ਜੀ। ਉਹਨਾਂ ਦੇ ਜਿਹੜੇ ਵੰਸ਼ਜ ਆ ਮਾਤਾ ਰਤਨੋ ਜੀ ਦੇ, ਤੇ ਉਹਨਾਂ ਦੇ ਗਾਹਾਂ ਵੰਸ਼ ਨੇ ਇਹ ਨਰ ਨਿਰਮਾਣ ਕੀਤਾ ਇਹਦਾ ਜੀ। ਇਹ ਦੇਖੋ, ਆਹ ਦੇ ਆਓ ਦਿਖਾਈਏ ਤੁਹਾਨੂੰ। ਆਹ ਚਕਲਾ ਬੇਲਣਾ ਜਿੱਥੇ ਮਾਤਾ ਰਤਨੋ ਰੋਟੀਆਂ ਬਣਾਉਂਦੇ ਸੀ। ਆਹ ਚੱਕੀ ਜਿਹਦੇ ਨਾਲ ਕਣਕ ਪੀਹ ਕੇ ਜਾਂ ਦਾਣੇ ਪੀਹ ਕੇ ਆਟਾ ਬਣਾਉਂਦੇ ਸੀਗੇ, ਤੇ ਉਹ ਆ ਜੀ ਇਹ।
ਜੈ ਜੈਕਾਰ, ਜੈ ਜੈਕਾਰ।
ਆਹ ਮੰਦਰ ਹੈ ਜੀ ਇੱਧਰ ਆ ਮਾਤਾ ਰਤਨੋ ਦਾ ਜੀ।
हम उन्नीस साल से आ रहे हैं।
उन्नीस साल से?
हाँ।
आपने कभी तो पहले बाबा चरण यहाँ पड़े।
नहीं, वो तो मालूम है कि
ਓਮ ਨਮः ਸ਼ਿਵਾय।
चंदन
ਓਮ ਤ੍ਰਯੰਬਕੰ ਯਜਾਮਹੇ ਸੁਗੰਧਿੰ ਪੁਸ਼ਟੀ ਵਰਧਨਮ ਉਰਵਾਰੁਕਮਿਵ ਬੰਧਨਾ
सारी कथा। आती है, वो भी नहीं है। वगैरह है। संस्था है।
ਮ੍ਰਿਤਿਓਰਮੁਕਸ਼ੀਯਮਾਮృਤਾत्। ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਓਮ ਨਮः ਸ਼ਿਵਾय।
ऐसा ऐसा
सुबह सुबह ले शिव का नाम, शिव आएंगे तेरे काम।
इतना प्यार
सुबह सुबह ले शिव का नाम, शिव आएंगे तेरे काम।
फिर बाबा जी को।
सुबह सुबह ले शिव का नाम, शिव आएंगे तेरे काम।
तो माता यहाँ
ओम नमः शिवाय।
दिल्ली से।
ओम नमः शिवाय।
दिल्ली से हर
ओम नमः शिवाय।
तो मेरा छुट्टी नहीं।
ओम नमः शिवाय।
वैसे दो तीन बार आ जाते हैं, रुकते धर्मशाला वगैरह में।
सिंगर सिंगर आएगा यहाँ पे लखविंदर लखा पंजाब का।